ਆਫਟਰ the film ਤੁਸੀਂ ਜੋ ਸ਼ੂਟ ਕੀਤਾ, ਉਹਦੇ ਵਿੱਚ ਕਿਹੜੇ-ਕਿਹੜੇ ਮੁੱਦੇ ਚੱਕੇ ਗਏ ਹੈ?
ਬੇਸਿਕਲੀ ਅਸੀਂ ਨਾ ਜੀ, ਮੈਨੂੰ ਲੱਗਦਾ ਜਿਹੜੀ ਦੋ ਪੱਖ ਨੇ, ਇੱਕ ਤਾਂ ਸਰਪੰਚ ਦੀ ਡਿਵੈਲਪਮੈਂਟ ਹੈ ਕਿ ਉਹ ਕੀ ਕਰ ਰਿਹਾ, ਜਿਵੇਂ ਤੁਸੀਂ ਦੱਸ ਰਹੇ ਹੋ, ਇੱਦਾਂ ਹੋਣਾ ਨਹੀਂ ਚਾਹੀਦਾ ਸਮਾਜ 'ਚ ਕਿ ਜੋ ਲੋਕਾਂ ਦੀ ਭਲਾਈ ਲਈ ਜੋ ਕਾਰਜ ਸਰਕਾਰ ਕਰ ਰਹੀ ਹੈ, ਸਰਪੰਚ ਦਾ ਕੰਮ ਹੈ ਉਹਨਾਂ ਨੂੰ ਲੋਕਾਂ ਤੱਕ ਲੈ ਕੇ ਜਾਣਾ, ਉਹ ਵੀ ਇਮਾਨਦਾਰੀ ਨਾਲ। ਪਰ ਮਸਲਾ ਕੀ ਹੈ ਕਿ ਜੇ ਇੰਨੀ ਇਮਾਨਦਾਰੀ ਨਾਲ ਸਮਾਜ ਚੱਲਦਾ ਹੁੰਦਾ ਤਾਂ ਫਿਰ ਅੱਜ ਆਹ ਹਾਲ ਨਾ ਹੁੰਦੇ, ਸਾਨੂੰ ਇਹ ਲੋੜ ਨਾ ਪੈਂਦੀ ਇੱਦਾਂ ਦਾ ਕੁਛ ਬਣਾਉਣ ਦਾ ਜਾਂ ਇੱਦਾਂ ਦਾ ਕੁਛ ਦਿਖਾਉਣ ਦਾ। ਉਹ ਇੱਕ ਲਹਿਦਾ ਪੱਖ ਹੈ, ਹਰ ਇੱਕ ਬੰਦੇ ਦੀ ਆਪਦੀ ਸੋਚ ਹੈ। ਪੋਜ਼ੀਟਿਵਿਟੀ ਨੈਗੇਟਿਵਿਟੀ ਸਮਾਜ 'ਚ ਹਮੇਸ਼ਾ ਹੀ ਚੱਲਦੀ ਆਈ ਹੈ, ਪੈਰਲਲ ਚੱਲਦੀ ਆਈ ਹੈ, ਪਰ ਪੋਜ਼ੀਟਿਵਿਟੀ ਕਰਕੇ ਹੀ ਦੁਨੀਆ ਚੱਲਦੀ ਹੈ। ਨੈਗੇਟਿਵਿਟੀ ਨਾਲ ਭਰੀ ਹੋਈ ਹੈ, ਪਰ ਪੋਜ਼ੀਟਿਵਿਟੀ ਕਰਕੇ ਦੁਨੀਆ ਚੱਲਦੀ ਹੈ। ਸਕਾਰਾਤਮਕ ਅਤੇ ਨਕਾਰਾਤਮਕ ਦੋਨੇ ਹੀ ਸੋਚਾਂ ਇਹ ਬੰਦੇ ਦੇ ਵੀ ਵਿੱਚ ਚੱਲਦੀਆਂ ਨੇ। ਸੋ ਸਾਡਾ ਇਸ ਸਰਪੰਚੀ ਨੂੰ ਲੈ ਕੇ ਜਿਹੜਾ ਪੱਖ ਹੈ ਉਹ ਇਹ ਹੈ ਕਿ ਸਰਪੰਚ ਬਣਨਾ ਕਿਵੇਂ ਹੈ। ਅਸੀਂ ਇਹਦੇ 'ਚ ਸਿਆਸਤ ਦਿਖਾਈ ਹੈ, ਅਸੀਂ ਉਹਦੀ ਡਿਵੈਲਪਮੈਂਟ ਜਾਂ ਕਾਰਜ ਨਹੀਂ ਦਿਖਾਏ, ਅਸੀਂ ਇਹ 'ਚ ਸਿਆਸਤ ਦਿਖਾਈ ਹੈ ਕਿ ਕਿਵੇਂ ਕਿਵੇਂ ਪਾਰਟੀਆਂ ਨੇ ਜਿਹੜੀਆਂ ਪਿੰਡ 'ਚ, ਇੱਕ ਆਪੋਜੀਸ਼ਨ ਹੈ, ਇੱਕ ਮਤਲਬ ਇੱਕ ਸਾਡੀ ਧਿਰ ਹੈ, ਉਹਦੇ ਤੋਂ ਬਿਨਾਂ ਹੋਰ ਬੜੇ ਬੰਦੇ ਹੁੰਦੇ ਨੇ ਪਿੰਡ 'ਚ ਜਿਹੜੇ ਬੜੇ ਨਾ ਸਾਇਲੈਂਟ ਤਰੀਕੇ ਨਾਲ ਕੰਮ ਕਰਦੇ ਨੇ, ਅਤੇ ਉਹ ਦੋ ਹੀ ਪਾਸੇ ਮੈਨੂੰ ਐਂ ਲੱਗਦਾ ਵੀ ਇਹ ਤਾਇਆ ਤਾਂ ਮੇਰੇ ਵੱਲ ਹੀ ਹੈ ਅਤੇ ਉਹਨਾਂ ਨੂੰ ਇਹ ਲੱਗਦਾ ਵੀ ਇਹ ਤਾਇਆ ਤਾਂ ਉੱਧਰ ਜਾ ਹੀ ਨਹੀਂ ਸਕਦਾ ਸਾਡੇ ਤੋਂ ਬਿਨਾਂ। ਸੋ ਸਰਪੰਚੀ ਇਹੋ ਜਿਹੇ ਲੋਕਾਂ ਦੇ ਆਲੇ ਦੁਆਲੇ ਘੁੰਮਦੀ ਹੈ। ਅਸੀਂ ਮਤਲਬ ਪਹਿਲੇ ਪਾਰਟ ਦੇ ਵਿੱਚ ਅਸੀਂ ਇਹਨੂੰ ਉੱਥੇ ਤੱਕ ਰੱਖਿਆ ਸਰਪੰਚ ਬਣਨ ਤੱਕ, ਕਿ ਮੈਂ ਹੁਣ ਉਹਦੇ ਵਿੱਚ ਸਰਪੰਚ ਬਣਿਆ ਨਹੀਂ ਬਣਿਆ ਇਹ ਦੇਖਣਾ ਪਊਗਾ। ਸੋ ਸਾਡੀ ਕਹਾਣੀ ਹੈ ਜਿਹੜੀ ਉਹ ਸਿਆਸਤ ਦੇ ਆਲੇ ਦੁਆਲੇ ਘੁੰਮਦੀ ਹੈ।
ਇੱਕ ਹੋਰ ਮੁੱਦਾ, ਆਫਟਰ the film ਤੁਸੀਂ ਜੋ ਸ਼ੂਟ ਕੀਤਾ, ਉਹਦੇ ਵਿੱਚ ਕਿਹੜੇ-ਕਿਹੜੇ ਮੁੱਦੇ ਚੱਕੇ ਗਏ ਹੈ?
ਬੇਸਿਕਲੀ ਅਸੀਂ ਨਾ ਜੀ, ਮੈਨੂੰ ਲੱਗਦਾ ਜਿਹੜੀ ਦੋ ਪੱਖ ਨੇ, ਇੱਕ ਤਾਂ ਸਰਪੰਚ ਦੀ ਡਿਵੈਲਪਮੈਂਟ ਹੈ ਕਿ ਉਹ ਕੀ ਕਰ ਰਿਹਾ, ਜਿਵੇਂ ਤੁਸੀਂ ਦੱਸ ਰਹੇ ਹੋ, ਇੱਦਾਂ ਹੋਣਾ ਨਹੀਂ ਚਾਹੀਦਾ ਸਮਾਜ 'ਚ ਕਿ ਜੋ ਲੋਕਾਂ ਦੀ ਭਲਾਈ ਲਈ ਜੋ ਕਾਰਜ ਸਰਕਾਰ ਕਰ ਰਹੀ ਹੈ, ਸਰਪੰਚ ਦਾ ਕੰਮ ਹੈ ਉਹਨਾਂ ਨੂੰ ਲੋਕਾਂ ਤੱਕ ਲੈ ਕੇ ਜਾਣਾ, ਉਹ ਵੀ ਇਮਾਨਦਾਰੀ ਨਾਲ। ਪਰ ਮਸਲਾ ਕੀ ਹੈ ਕਿ ਜੇ ਇੰਨੀ ਇਮਾਨਦਾਰੀ ਨਾਲ ਸਮਾਜ ਚੱਲਦਾ ਹੁੰਦਾ ਤਾਂ ਫਿਰ ਅੱਜ ਆਹ ਹਾਲ ਨਾ ਹੁੰਦੇ, ਸਾਨੂੰ ਇਹ ਲੋੜ ਨਾ ਪੈਂਦੀ ਇੱਦਾਂ ਦਾ ਕੁਛ ਬਣਾਉਣ ਦਾ ਜਾਂ ਇੱਦਾਂ ਦਾ ਕੁਛ ਦਿਖਾਉਣ ਦਾ। ਉਹ ਇੱਕ ਲਹਿਦਾ ਪੱਖ ਹੈ, ਹਰ ਇੱਕ ਬੰਦੇ ਦੀ ਆਪਦੀ ਸੋਚ ਹੈ। ਪੋਜ਼ੀਟਿਵਿਟੀ ਨੈਗੇਟਿਵਿਟੀ ਸਮਾਜ 'ਚ ਹਮੇਸ਼ਾ ਹੀ ਚੱਲਦੀ ਆਈ ਹੈ, ਪੈਰਲਲ ਚੱਲਦੀ ਆਈ ਹੈ, ਪਰ ਪੋਜ਼ੀਟਿਵਿਟੀ ਕਰਕੇ ਹੀ ਦੁਨੀਆ ਚੱਲਦੀ ਹੈ। ਨੈਗੇਟਿਵਿਟੀ ਨਾਲ ਭਰੀ ਹੋਈ ਹੈ, ਪਰ ਪੋਜ਼ੀਟਿਵਿਟੀ ਕਰਕੇ ਦੁਨੀਆ ਚੱਲਦੀ ਹੈ। ਸਕਾਰਾਤਮਕ ਅਤੇ ਨਕਾਰਾਤਮਕ ਦੋਨੇ ਹੀ ਸੋਚਾਂ ਇਹ ਬੰਦੇ ਦੇ ਵੀ ਵਿੱਚ ਚੱਲਦੀਆਂ ਨੇ। ਸੋ ਸਾਡਾ ਇਸ ਸਰਪੰਚੀ ਨੂੰ ਲੈ ਕੇ ਜਿਹੜਾ ਪੱਖ ਹੈ ਉਹ ਇਹ ਹੈ ਕਿ ਸਰਪੰਚ ਬਣਨਾ ਕਿਵੇਂ ਹੈ। ਅਸੀਂ ਇਹਦੇ 'ਚ ਸਿਆਸਤ ਦਿਖਾਈ ਹੈ, ਅਸੀਂ ਉਹਦੀ ਡਿਵੈਲਪਮੈਂਟ ਜਾਂ ਕਾਰਜ ਨਹੀਂ ਦਿਖਾਏ, ਅਸੀਂ ਇਹ 'ਚ ਸਿਆਸਤ ਦਿਖਾਈ ਹੈ ਕਿ ਕਿਵੇਂ ਕਿਵੇਂ ਪਾਰਟੀਆਂ ਨੇ ਜਿਹੜੀਆਂ ਪਿੰਡ 'ਚ, ਇੱਕ ਆਪੋਜੀਸ਼ਨ ਹੈ, ਇੱਕ ਮਤਲਬ ਇੱਕ ਸਾਡੀ ਧਿਰ ਹੈ, ਉਹਦੇ ਤੋਂ ਬਿਨਾਂ ਹੋਰ ਬੜੇ ਬੰਦੇ ਹੁੰਦੇ ਨੇ ਪਿੰਡ 'ਚ ਜਿਹੜੇ ਬੜੇ ਨਾ ਸਾਇਲੈਂਟ ਤਰੀਕੇ ਨਾਲ ਕੰਮ ਕਰਦੇ ਨੇ, ਅਤੇ ਉਹ ਦੋ ਹੀ ਪਾਸੇ ਮੈਨੂੰ ਐਂ ਲੱਗਦਾ ਵੀ ਇਹ ਤਾਇਆ ਤਾਂ ਮੇਰੇ ਵੱਲ ਹੀ ਹੈ ਤੇ ਉਹਨਾਂ ਨੂੰ ਇਹ ਲੱਗਦਾ ਵੀ ਇਹ ਤਾਇਆ ਤਾਂ ਉੱਧਰ ਜਾ ਹੀ ਨਹੀਂ ਸਕਦਾ ਸਾਡੇ ਤੋਂ ਬਿਨਾਂ। ਸੋ ਸਰਪੰਚੀ ਇਹੋ ਜਿਹੇ ਲੋਕਾਂ ਦੇ ਆਲੇ ਦੁਆਲੇ ਘੁੰਮਦੀ ਹੈ। ਅਸੀਂ ਮਤਲਬ ਪਹਿਲੇ ਪਾਰਟ ਦੇ ਵਿੱਚ ਅਸੀਂ ਇਹਨੂੰ ਉੱਥੇ ਤੱਕ ਰੱਖਿਆ ਸਰਪੰਚ ਬਣਨ ਤੱਕ, ਕਿ ਮੈਂ ਹੁਣ ਉਹਦੇ ਵਿੱਚ ਸਰਪੰਚ ਬਣਿਆ ਨਹੀਂ ਬਣਿਆ ਇਹ ਦੇਖਣਾ ਪਊਗਾ। ਸੋ ਸਾਡੀ ਕਹਾਣੀ ਹੈ ਜਿਹੜੀ ਉਹ ਸਿਆਸਤ ਦੇ ਆਲੇ ਦੁਆਲੇ ਘੁੰਮਦੀ ਹੈ।
ਹੋਰ ਮੁੱਦੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।